ਪਿਆਰੀ ਗੁਰੂ ਸਵਾਰੀ ਸਾਧ ਸੰਗਤ ਜੀ, ਅੱਜ ਦੇ ਸ੍ਰੀ ਮੁਖ ਵਾਕ ਸੋਰਠ ਰਾਗ ਦੇ ਵਿੱਚ ਮਹੱਲਾ ਪੰਜਵਾਂ, ਪੰਜਵੇਂ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਜੀ ਆਪਣੇ ਮੁਖ ਵਾਕ ਰਾਹੀਂ ਫਰਮਾਉਂਦੇ ਹਨ। ਗੁਰ ਪੂਰਾ ਭੇਟਿਓ ਵਡਭਾਗੀ, ਮਨਹਿ ਭਇਆ ਪਰਗਾਸਾ। ਗੁਰ ਪੂਰਾ ਗੁਰੂ ਸੰਸਾਰ ਤੇ ਬਹੁਤ ਨੇ। ਪੂਰਾ ਗੁਰੂ ਉਹ ਹੈ ਜੋ ਸਤ ਨਾਲ, ਪਰਮੇਸ਼ਰ ਨਾਲ, ਪ੍ਰਭੂ ਨਾਲ ਜੁੜਿਆ ਹੋਇਆ, ਜਿਸ ਦੇ ਅੰਦਰ ਰੰਚਕ ਮਾਤਰ ਵੀ ਦੁਨੀਆ ਦਾ ਕੋਈ ਫੁਰਨਾ ਨਹੀਂ, ਕੋਈ ਵਾਸਨਾ ਦੁਨੀਆ ਦੀ ਵਿਸ਼ੇ ਵਿਕਾਰ ਨਹੀਂ। ਪਰਮੇਸ਼ਰ ਨਾਲ, ਪੂਰੇ ਪ੍ਰਭੂ ਨਾਲ ਜੁੜਿਆ ਹੈ। ਸਤਿਪੁਰਖ ਜਨ ਜਾਣਿਆ, ਸਤਿਗੁਰ ਤਿਸ ਕਾ ਨਾਉ। ਜਿਹੜਾ ਪਰਮੇਸ਼ਰ ਨੂੰ, ਪਰਮਾਤਮਾ ਨੂੰ ਪਾ ਗਿਆ, ਉਹ ਪੂਰਾ ਗੁਰੂ ਹੈ। ਭੇਟਿਓ ਬੜ ਭਾਗੀ, ਚੰਗੇ ਕਰਮਾਂ ਨਾਲ, ਚੰਗੇ ਭਾਗਾਂ ਨਾਲ ਪੂਰੇ ਗੁਰੂ ਦੀ ਸ਼ਰਨ ਪ੍ਰਾਪਤ ਹੋਈ ਹੈ, ਪੂਰਾ ਗੁਰੂ ਪ੍ਰਾਪਤ ਹੋਇਆ ਹੈ। ਮਨਹਿ ਭਇਆ ਪ੍ਰਗਾਸਾ, ਮਨ ਦੇ ਅੰਦਰ ਪ੍ਰਗਾਸ਼ ਹੋਣਾ, ਚਾਨਣ ਹੋਣਾ ਗਿਆਨ ਦਾ। ਜੇ ਸੋ ਚੰਦਾ ਉਗਵੈ ਸੂਰਜ ਚੜੇ ਹਜ਼ਾਰ। ਇਹਦਾ ਭਾਵ ਇਹ ਨਹੀਂ ਵੀ ਚਾਨਣ ਕਿਸੇ ਹੋਰ ਚੀਜ਼ ਦਾ ਹੋ ਗਿਆ। ਕਈਆਂ ਦੇ ਮਨ 'ਚ ਇਹ ਹੁੰਦਾ, ਅੰਦਰ ਸੂਰਜ ਦਾ ਪ੍ਰਕਾਸ਼ ਹੋ ਜਾਂਦਾ ਜੀ, ਅੰਦਰ ਲਾਈਟ ਜਗ ਜਾਂਦੀ ਹੈ ਜੀ, ਅੰਦਰ ਚਾਨਣ ਦੀਂਦਾ, ਲਾਈਟ ਦੀਂਦੀ ਹੈ। ਇਹ ਇੱਕ ਸਰੀਰਕ ਅਵਸਥਾ ਹੁੰਦੀ ਹੈ। ਸਰੀਰ ਦੇ ਅੰਦਰ ਚਾਨਣ ਵੀ ਹੈ, ਲਾਈਟ ਵੀ ਹੈ, ਅੰਦਰ ਅਗਨੀ ਵੀ ਹੈ, ਅੰਦਰ ਠੰਡ ਵੀ ਹੈ, ਇਹਦੇ ਅੰਦਰ ਆਵਾਜ਼ਾਂ ਵੀ ਨੇ। ਇਸ ਕਰਕੇ ਸਰੀਰ ਦੀਆਂ ਅਵਸਥਾ ਨੇ। ਜਿਹੜੀ ਮਨ ਦੀ ਅਵਸਥਾ ਹੈ, ਉਹ ਹੈ ਮਨ ਨੂੰ ਪ੍ਰਗਾਸ ਹੋਣਾ, ਗਿਆਨ ਦਾ, ਸੋਝੀ ਪੈਣੀ, ਅਕਲ ਆਉਣੀ, ਕਪਾਟ ਖੁੱਲ੍ਹਣਾ। ਆਪਾਂ ਕਹਿੰਦੇ ਆ ਮੈਨੂੰ ਸਮਝ ਸਮਝ ਪੈ ਗਈ, ਮੇਰਾ ਕਪਾਟ ਖੁੱਲ੍ਹ ਗਿਆ। ਉਹਦਾ ਭਾਵ ਇਹ ਹੈ ਕਿ ਗਿਆਨ ਹੋਣਾ। ਜੇ ਸੋ ਚੰਦਾ ਉਗਵੈ ਸੂਰਜ ਚੜੇ ਹਜ਼ਾਰ, ਏਤੇ ਚਾਨਣ ਹੁੰਦਿਆਂ ਗੁਰ ਬਿਨ ਘੋਰ ਅੰਧਾਰ। ਬਹੁਤ ਸਾਰਾ ਚਾਨਣ, ਹਜ਼ਾਰਾਂ ਸੂਰਜ, ਸੈਂਕੜੇ ਚੰਦਰਮਾ ਪੈਦਾ ਹੋ ਜਾਣ, ਹਜ਼ਾਰਾਂ ਚੰਦਰਮਾ ਪੈਦਾ ਹੋ ਜਾਣ, ਇੰਨਾ ਪ੍ਰਗਾਸ਼ ਪੈਦਾ ਹੋ ਜਾਵੇ, ਮਹਾਰਾਜ ਜੀ ਕਹਿੰਦੇ ਭਾਈ ਫਿਰ ਵੀ ਗੁਰੂ ਤੋਂ ਬਿਨਾਂ ਅੰਧੇਰਾ ਹੀ ਹੈ। ਇਹ ਚਾਨਣ ਕਿਸੇ ਕੋਈ ਮਾਇਨਾ ਨਹੀਂ ਰੱਖਦਾ, ਇਹ ਪ੍ਰਕਾਸ਼ ਕੋਈ ਮਾਇਨਾ ਨਹੀਂ ਰੱਖਦਾ। ਇਸ ਕਰਕੇ ਕਈਆਂ ਨੂੰ ਭੁਲੇਖਾ ਪੈ ਜਾਂਦਾ ਵੀ ਚਾਨਣ ਪ੍ਰਕਾਸ਼ ਪਤਾ ਨਹੀਂ ਇਹੀ ਅਵਸਥਾ ਹੈ। ਗਿਆਨ ਦਾ ਪ੍ਰਕਾਸ਼ ਹੋਣਾ, ਗੁਰ ਬਿਨ ਘੋਰ ਅੰਧਾਰ। ਗੁਰੂ ਗਿਆਨ ਦਾ ਪ੍ਰਕਾਸ਼ ਕਰਾਉਂਦਾ ਹੈ, ਗੁਰੂ ਬਖਸ਼ੀਸ਼ ਕਰਾਉਂਦਾ ਹੈ, ਸੱਤ ਤੇ ਅਸੱਤ ਦੀ ਸੋਝੀ ਪੈਂਦੀ ਹੈ। ਜਿੰਨਾ ਚਿਰ ਕਿਸੇ ਮਨੁੱਖ ਨੂੰ ਸੱਤ ਤੇ ਅਸੱਤ ਦੀ ਸੋਝੀ ਨਹੀਂ ਪੈਂਦੀ, ਉਹ ਭਾਵੇਂ ਸਿੱਧੀਆਂ ਨੂੰ ਰਿੱਧੀਆਂ ਨੂੰ ਕਿੰਨਾ ਵੀ ਪ੍ਰਾਪਤ ਹੋ ਜਾਵੇ, ਉਹ ਅਗਿਆਨੀ ਹੈ। ਕਿੰਨੇ ਵੀ ਉਹਦੇ ਕੋਲ ਤਾਕਤਾਂ ਹੋਣ, ਕਿੰਨਾ ਵੀ ਉਹਦੇ ਕੋਲੇ ਬਲ ਹੋਵੇ, ਜਦ ਤੱਕ ਸੱਤ ਤੇ ਅਸੱਤ ਦੀ ਸੋਝੀ ਨਹੀਂ ਪੈਂਦੀ, ਤਦ ਤੱਕ ਉਹ ਪੂਰਨ ਪੁਰਖ ਨਹੀਂ, ਉਹ ਗੁਰੂ ਵਾਲਾ ਨਹੀਂ ਕਹਾ ਸਕਦਾ। ਇਸ ਕਰਕੇ ਗੁਰੂ ਦੀ ਕਿਰਪਾ ਹੋਈ, ਗੁਰੂ ਨੇ ਗਿਆਨ ਦਾ ਪ੍ਰਕਾਸ਼ ਕੀਤਾ। ਮਨਹਿ ਭਇਆ ਪ੍ਰਗਾਸਾ, ਮਨ ਦੇ ਅੰਦਰ ਪ੍ਰਕਾਸ਼ ਹੋਇਆ। ਗਿਆਨ ਕਾਹਦਾ ਹੋਇਆ? ਵਿਸ਼ੇ ਵਿਕਾਰਾਂ ਦੇ ਵਿੱਚ ਲੁਭਾਏ ਮਨ ਹੋਇਆ। ਮਨ ਜੋ ਆਪਣੀ ਦੌੜ ਵਿਸ਼ੇ ਵਿਕਾਰਾਂ ਵੱਲ ਲਾਈ ਬੈਠਾ ਸੀ, ਇਸੇ ਨੂੰ ਆਪਣੀ ਮੰਜ਼ਲ ਮੰਜ਼ਲ ਬਣਾਈ ਬੈਠਾ ਸੀ, ਵਿਸ਼ੇ ਵਿਕਾਰਾਂ ਨੂੰ, ਲੋਭ ਲਾਲਚ ਨੂੰ। ਉਹਦਾ ਪ੍ਰਕਾਸ਼ ਹੋਇਆ, ਗਿਆਨ ਹੋਇਆ, ਵਿਸ਼ੇ ਵਿਕਾਰਾਂ ਵਿਕਾਰਾਂ ਤੋਂ ਦੂਰ ਹੋਣਾ ਕੀਤਾ, ਸਤ ਸੰਤੋਖ ਦਇਆ ਧਰਮ ਵਾਲੇ ਰਸਤੇ ਤੇ ਚੱਲਣਾ ਕੀਤਾ, ਪਰਮੇਸ਼ਰ ਦੇ ਭਾਣੇ ਵਿੱਚ ਆਇਆ। ਐਸਾ ਮਨ ਨੂੰ ਪ੍ਰਗਾਸ ਹੋਇਆ ਭਾਈ। ਕੋਈ ਨਾ ਪਹੁੰਚਨ ਹਾਰਾ ਦੂਜਾ, ਆਪਣੇ ਸਾਹਿਬ ਕਾ ਪਰਵਾਸਾ। ਪਰਵਾਸਾ ਕਹਿੰਦੇ ਨੇ ਧਰਵਾਸ, ਸਹਾਰਾ। ਗੁਰੂ ਦਾ ਐਸਾ ਸਹਾਰਾ ਹੈ, ਗੁਰੂ ਦਾ ਐਸਾ ਧਰਵਾਸ ਹੈ, ਗੁਰੂ ਦਾ ਐਸਾ ਐਸੀ ਮਿਹਰ ਹੈ, ਕਿਰਪਾ ਹੈ ਕਿ ਇਹ ਹੋਰ ਕੋਈ ਦੂਜਾ ਨਹੀਂ ਹੈ ਪਹੁੰਚਣ ਹਾਰਾ ਦੂਜਾ, ਜਿਹੜਾ ਸਾਨੂੰ ਇਸ ਮੰਜ਼ਿਲ ਤੇ ਪਹੁੰਚਾ ਸਕੇ ਜਾਂ ਇਹ ਗਿਆਨ ਪ੍ਰਕਾਸ਼ ਕਰਾ ਸਕੇ ਜਾਂ ਸਾਡੇ ਗਿਆਨ ਨੂੰ ਘਟਾ ਸਕੇ, ਸਾਡੀ ਅਵਸਥਾ ਨੂੰ ਥੋੜਾ ਕਰ ਸਕੇ। ਉਹ ਦੂਜੇ ਕੋਲ ਕੋਈ ਤਾਕਤ ਨਹੀਂ। ਹੁਣ ਸਾਨੂੰ ਗੁਰੂ ਦਾ ਸਹਾਰਾ ਮਿਲ ਗਿਆ, ਹੁਣ ਸੰਸਾਰੀ ਮਾਇਆ ਦਾ ਸਾਨੂੰ ਕੋਈ ਡਰ ਨਹੀਂ ਹੈ। ਹੁਣ ਦੂਜਾ ਕੋਈ ਸਾਡੇ ਇਸ ਅਵਸਥਾ ਤੱਕ ਪਹੁੰਚ ਨਹੀਂ ਕਰ ਸਕਦਾ ਕਿ ਸਾਨੂੰ ਮਨ, ਸਾਡੇ ਮਨ ਨੂੰ ਅੰਧੇਰੇ ਵਿੱਚ ਪਾ ਸਕੇ, ਗਿਆਨ ਤੋਂ ਡੁਲਾ ਸਕੇ, ਵਿਕਾਰਾਂ ਵਿੱਚ ਪਾ ਸਕੇ। ਇਸ ਕਰਕੇ ਸਾਨੂੰ ਗੁਰੂ ਦਾ ਸਹਾਰਾ ਪ੍ਰਾਪਤ ਹੋਇਆ ਹੈ। ਆਪਣੇ ਸਤਿਗੁਰ ਕੈ ਬਲਿਹਾਰੈ, ਐਸੇ ਗੁਰੂ ਤੋਂ, ਸਤਿਗੁਰੂ ਤੋਂ, ਐਸੇ ਮੈਂ ਪ੍ਰੇਮੀ ਤੋਂ, ਮੇਰੇ ਮਾਲਕ ਤੋਂ, ਪ੍ਰਭੂ ਤੋਂ, ਗੁਰੂ ਤੋਂ ਬਾਰ-ਬਾਰ ਬਲਿਹਾਰੇ ਜਾਂਦਾ ਹਾਂ।
ਜਿਸ ਗੁਰੂ ਨੇ ਮੈਨੂੰ ਗਿਆਨ ਦੀ ਦਾਤ ਬਖਸ਼ੀ ਹੈ। ਆਗੈ ਸੁਖ ਪਾਸੈ ਸੁਖ ਸਹਿਜਾ, ਘਰ ਆਨੰਦ ਹਮਾਰਾ। ਐਸੀ ਕਿਰਪਾ ਕੀਤੀ ਗੁਰੂ ਪਰਮੇਸ਼ਰ ਨੇ, ਗੁਰੂ ਨੇ, ਕਿ ਆਗੇ ਸੁਖ ਪਾਸੈ ਸੁਖ ਸਹਿਜਾ। ਆਗੇ ਕਹਿੰਦੇ ਨੇ ਪਰਲੋਕ, ਪਰਲੋਕ ਦੇ ਵਿੱਚ ਵੀ ਮੈਨੂੰ ਹੁਣ ਸੁੱਖ ਪ੍ਰਾਪਤ ਹੋਵੇਗਾ। ਉੱਥੇ ਜਮਾਂ ਦੀ ਮਾਰ ਨਹੀਂ ਪਵੇਗੀ, ਧਰਮ ਰਾਜੇ ਦੇ ਜਾ ਕੇ ਲੇਖਾ ਨਹੀਂ ਦੇਣਾ ਪਵੇਗਾ। ਹੁਣ ਮੈਨੂੰ ਪਰਲੋਕ ਦਾ ਕੋਈ ਡਰ ਨਹੀਂ ਰਿਹਾ, ਉੱਥੇ ਸੁੱਖ ਹੀ ਸੁੱਖ ਹੈ। ਪਰਲੋਕ ਵਿੱਚ ਮੈਨੂੰ ਗੁਰੂ ਦੀ ਕਿਰਪਾ ਨਾਲ ਸੁੱਖ ਪ੍ਰਾਪਤ ਹੋਵੇਗਾ। ਪਾਸੈ ਸੁਖ ਸਹਿਜਾ, ਪਾਸੇ ਕਹਿੰਦੇ ਨੇ ਇਸ ਲੋਕ ਵਿੱਚ, ਸੰਸਾਰੀ ਲੋਕ ਵਿੱਚ, ਇੱਥੇ ਵੀ ਮੈਨੂੰ ਸੁੱਖ ਪ੍ਰਾਪਤ ਹੋਵੇਗਾ। ਇੱਥੇ ਵੀ ਪਿੱਛੇ ਵੀ ਹੁਣ ਕੋਈ ਡਰ ਨਹੀਂ ਹੈ, ਪਿੱਛੇ ਵੀ ਮੈਨੂੰ ਕੋਈ ਵਿਸ਼ੇ ਵਿਕਾਰਾਂ ਦਾ ਜਾਂ ਕੋਈ ਸੰਗਤ ਦਾ ਕੋਈ ਡਰ ਨਹੀਂ ਹੈ। ਹੁਣ ਮੇਰੇ ਮਨ ਨੂੰ ਨਾਮ ਦਾ ਰੰਗ ਲੱਗ ਗਿਆ। ਘਰ ਆਨੰਦ ਹਮਾਰਾ, ਨਾਮ ਸਿਮਰਨ ਭਗਤੀ ਤੇ ਭਾਣੇ ਦਾ ਰੰਗ ਮੇਰੇ ਮਨ ਨੂੰ ਲੱਗ ਗਿਆ, ਗਿਆਨ ਦਾ ਪ੍ਰਗਾਸ ਹੋ ਗਿਆ, ਹੁਣ ਆਨੰਦ ਹੀ ਆਨੰਦ ਹੈ। ਮੇਰੇ ਗੁਰੂ ਨੇ ਮੇਰੇ ਤੇ ਕਿਰਪਾ ਕੀਤੀ ਹੈ। ਰਹਾਉ। ਅੰਤਰਜਾਮੀ ਕਰਨੇ ਹਾਰਾ, ਸੋਈ ਖਸਮ ਹਮਾਰਾ। ਪਰਮੇਸ਼ਰ ਪ੍ਰਭੂ ਪ੍ਰਮਾਤਮਾ ਅੰਤਰਜਾਮੀ ਹੈ, ਕਰਨਹਾਰ ਹੈ, ਸਾਰਾ ਕੁਝ ਕਰਨ ਕਰਾਉਣ ਵਾਲਾ ਹੀ ਹੈ, ਉਹਦੇ ਹੱਥ ਡੋਰੀ ਹੈ, ਉਹ ਭਾਗ ਬਣਾਉਣ ਵਾਲਾ ਹੈ। ਸੋਈ ਖਸਮ ਹਮਾਰਾ, ਸਾਡੇ ਆਤਮਾ ਦਾ ਪਤੀ ਪਰਮੇਸ਼ਰ ਉਹੀ ਪ੍ਰਭੂ ਪਰਮਾਤਮਾ ਹੈ ਤੇ ਉਹ ਅੰਤਰਜਾਮੀ ਹੈ, ਜਾਣਨ ਵਾਲਾ ਹੈ ਤੇ ਸਭ ਕੁਝ ਕਰਨ ਵਾਲਾ ਹੈ। ਨਿਰਭਉ ਭਏ ਗੁਰ ਚਰਨੀ ਲਾਗੇ, ਇਕ ਰਾਮ ਨਾਮ ਆਧਾਰਾ। ਨਿਰਭਉ ਕਹਿੰਦੇ ਨੇ ਭਉ ਤੋਂ ਰਹਿਤ ਹੋ ਕੇ ਹੁਣ ਗੁਰੂ ਦੇ ਚਰਨਾਂ ਨੂੰ ਨਾਲ ਲੱਗ ਗਏ ਹਾਂ ਤੇ ਹੁਣ ਜਿਹੜਾ ਭੈ ਸੀ ਸੰਸਾਰ ਦਾ ਦੂਰ ਹੋ ਗਿਆ। ਹੁਣ ਕੋਈ ਡਰ ਨਹੀਂ ਹੈ ਕਿਸੇ ਵਿਸ਼ੇ ਵਿਕਾਰ ਦਾ, ਕੁਸੰਗਤ ਦਾ, ਲੋਭ ਲਾਲਚ ਦਾ, ਸੰਸਾਰ ਦੀਆਂ ਵਸਤੂਆਂ ਦਾ, ਜੜ ਮਾਇਆ ਦਾ, ਚੇਤਨ ਮਾਇਆ ਦਾ। ਹੁਣ ਕੋਈ ਡਰ ਨਹੀਂ ਰਿਹਾ, ਕਿਉਂਕਿ ਹੁਣ ਗੁਰਾਂ ਨਾਲ ਮਨ ਜੁੜ ਗਿਆ ਪੱਕਾ ਤੌਰ ਤੇ। ਰਾਮ ਨਾਮ ਆਧਾਰਾ, ਹੁਣ ਰਾਮ ਨਾਮ ਹੀ ਆਧਾਰ ਬਣ ਗਿਆ, ਨਾਮ ਦੀਆਂ ਲੋੜਾਂ ਹੋ ਗਈਆਂ, ਨਾਮ ਹੀ ਹੁਣ ਸਾਡਾ ਆਧਾਰ ਬਣ ਗਿਆ ਹੈ। ਹੁਣ ਸੰਸਾਰੀ ਵਸਤੂ ਦੀ ਕੋਈ ਲੋੜ ਨਹੀਂ ਹੈ। ਇਸ ਕਰਕੇ ਨਿਰਭਉ ਭੈ ਤੋਂ ਰਹਿਤ ਹੋ ਕੇ ਗੁਰੂ ਦੇ ਚਰਨਾਂ ਨਾਲ ਜੁੜ ਗਏ ਹਾਂ ਤੇ ਰਾਮ ਦੇ ਨਾਮ ਨਾਲ, ਸਿਮਰਨ ਨਾਲ ਦੇ ਨਾਲ ਅਸੀਂ ਆਪਣਾ ਮਨ ਲਾ ਲਿਆ ਹੈ। ਸਫਲ ਦਰਸ਼ਨ ਅਕਾਲ ਮੂਰਤ ਪ੍ਰਭ ਹੈ ਵੀ ਹੋਵਨ ਹਾਰਾ। ਪ੍ਰਭੂ ਦੇ ਪ੍ਰਮਾਤਮਾ ਦੇ ਦਰਸ਼ਨ ਨੇ ਜਿਹੜੇ ਬੜੇ ਸੁਖਦਾਈ ਨੇ, ਆਨੰਦ ਦੇਣ ਵਾਲੇ ਨੇ, ਖੁਸ਼ੀਆਂ ਦੇਣ ਵਾਲੇ ਨੇ, ਫਲ ਦੇਣ ਵਾਲੇ ਨੇ। ਸਫਲ ਦਰਸ਼ਨ ਅਕਾਲ ਮੂਰਤ, ਉਹ ਅਕਾਲ ਮੂਰਤ ਪ੍ਰਭੂ ਪਰਮਾਤਮਾ ਪਰਮੇਸ਼ਰ ਜਿਹੜੀ ਉਹ ਮੂਰਤ ਹੈ, ਉਹ ਕਾਲ ਤੋਂ ਰਹਿਤ ਹੈ, ਮੌਤ ਤੋਂ ਰਹਿਤ ਹੈ। ਉਸ ਪ੍ਰਭੂ ਦੇ ਨਾਲ ਜੁੜ ਕੇ ਉਹਦੇ ਦਰਸ਼ਨ ਕਰਕੇ ਸੁਖਦਾਈ ਹੋਏ ਹਾਂ, ਫਲਦਾਇਕ ਹੋਏ ਹਾਂ।
ਪ੍ਰਭ ਹੈ ਵੀ ਹੋਵਨ ਹਾਰਾ। ਉਹ ਪ੍ਰਭੂ ਜਿਹੜਾ ਕਾਲ ਤੋਂ ਰਹਿਤ ਹੈ, ਉਹ ਸਦਾ ਵਾਸਤੇ ਹੁਣ ਵੀ ਹੈ ਤੇ ਅੱਗੇ ਨੂੰ ਵੀ ਹੋਵੇਗਾ। ਕੰਠ ਲਗਾਈ ਆਪਣੇ ਜਨ ਰਾਖੀ ਆਪਣੀ ਪ੍ਰੀਤ ਪਿਆਰਾ। ਉਸ ਪ੍ਰਭੂ ਨੇ ਆਪਣੀ ਪ੍ਰੀਤੀ ਬਖਸ਼ ਕੇ, ਪ੍ਰੇਮਾ ਭਗਤੀ ਬਖਸ਼ਿਸ਼ ਕਰਕੇ ਆਪਣੇ ਕੰਠ ਆਪਣੇ ਗਲ ਨਾਲ ਆਪਣੇ ਨਾਲ ਜੋੜ ਲਿਆ ਹੈ ਤੇ ਆਪ ਇਸ ਜੀਵ ਦੀ ਰੱਖਿਆ ਕੀਤੀ ਹੈ। ਆਪਣੇ ਕੰਠ ਕੰਠ ਲਗਾਏ ਆਪਣੇ ਜਨ ਰਾਖੇ, ਆਪਣੇ ਜਨ ਨੂੰ, ਆਪਣੇ ਸੇਵਕ ਨੂੰ, ਆਪਣੇ ਸਿੱਖ ਨੂੰ ਆਪਣੇ ਕੰਠ ਨਾਲ ਆਪਣੇ ਗਲ ਨਾਲ ਜੋੜ ਲਿਆ ਹੈ, ਆਪਣੇ ਨਾਲ ਮਿਲਾ ਲਿਆ ਹੈ। ਆਪਣੀ ਪ੍ਰੀਤ ਪਿਆਰਾ, ਤੇ ਆਪਣੀ ਪ੍ਰੀਤ ਬਖਸ਼ ਕੇ, ਆਪਣਾ ਪਿਆਰ ਬਖਸ਼ ਕੇ ਆਪਣੇ ਨਾਲ ਜੋੜ ਲਿਆ ਹੈ। ਵੱਡੀ ਵਡਿਆਈ ਅਚਰਜ ਸੋਭਾ ਕਾਰਜ ਆਇਆ ਰਾਸੇ। ਕਹਿੰਦੇ ਇਹ ਸਭ ਤੋਂ ਵੱਡੀ ਵਡਿਆਈ ਹੈ। ਜੜ ਮਾਇਆ ਨਾਲ ਜੁੜ ਕੇ ਵੱਡੀ ਵਡਿਆਈ ਨਹੀਂ ਹੁੰਦੀ, ਚੇਤਨ ਮਾਇਆ ਨਾਲ ਜੁੜ ਕੇ ਕੋਈ ਵਡਿਆਈ ਨਹੀਂ ਹੁੰਦੀ, ਇਹ ਤੇ ਬਰਬਾਦੀ ਦਾ ਰਾਹ ਹੈ। ਗੁਰੂ ਨਾਲ ਮਿਲ ਕੇ ਪਰਮੇਸ਼ਰ ਨਾਲ ਮਿਲ ਜਾਣਾ, ਪਰਮੇਸ਼ਰ ਦੇ ਦਰਸ਼ਨ ਕਰਨੇ, ਪਰਮੇਸ਼ਰ ਦੀ ਵਾਹਿਗੁਰੂ ਦੀ ਕਿਰਪਾ ਹੋ ਜਾਣੀ, ਦਿਆਲ ਹੋ ਜਾਣਾ ਪ੍ਰਭੂ, ਆਪਣੇ ਨਾਲ ਮੇਲ ਲੈਣਾ, ਪ੍ਰੀਤੀ ਬਖਸ਼ ਦੇਣੀ, ਪ੍ਰੇਮਾ ਭਗਤੀ ਬਖਸ਼ ਦੇਣੀ, ਆਪਣੇ ਕੰਠ ਨਾਲ ਜੋੜ ਲੈਣਾ, ਇਹ ਸਭ ਤੋਂ ਵੱਡੀ ਵਡਿਆਈ ਹੈ ਤੇ ਇਹ ਅਚਰਜ ਸੋਭਾ ਹੈ, ਵਿਸਮਾਦ ਹੈ, ਇਹ ਹੈਰਾਨ ਕਰਨ ਵਾਲੀ ਸੋਭਾ ਹੈ। ਕਾਰਜ ਆਇਆ ਰਾਸੇ, ਜਿਹੜਾ ਕਾਰਜ ਵਾਸਤੇ ਸਰੀਰ ਮਿਲਿਆ ਸੀ, ਇਹ ਮਨ ਰੂਪੀ ਜੋ ਸਾਨੂੰ ਇੱਕ ਫਰਿਸ਼ਤਾ ਮਿਲਿਆ ਸੀ, ਸਰੀਰ ਤੇ ਮਨ ਦੋਵੇਂ ਇੱਕ ਅਚਰਜ ਵੱਡੀ ਵਡਿਆਈ ਹੋਈ, ਪਰਮੇਸ਼ਰ ਨਾਲ ਜੁੜ ਗਏ। ਤੇ ਜਿਹੜਾ ਕਾਰਜ ਸੀ ਨਾਮ ਜਪਨ ਭਗਤੀ ਦਾ, ਪਰਮੇਸ਼ਰ ਦੇ ਮਿਲਾਪ ਦਾ, ਇਹ ਪੂਰਾ ਹੋ ਗਿਆ। ਕਾਰਜ ਆਇਆ ਰਾਸੇ, ਪ੍ਰਭੂ ਦੇ ਚਰਨਾਂ ਦਾ ਮਿਲਾਪ, ਇਹ ਕਾਰਜ ਜਿਹੜਾ ਸੀ ਰਾਸ ਆ ਗਿਆ। ਨਾਨਕ ਕੋ ਗੁਰ ਪੂਰਾ ਭੇਟਿਓ ਸਗਲੇ ਦੁਖ ਵਿਨਾਸੇ। ਇਹ ਜਿਹੜਾ ਪੂਰਾ ਗੁਰੂ ਪ੍ਰਾਪਤ ਹੋਇਆ ਹੈ, ਉਹਦੀ ਸਾਰੀ ਕਿਰਪਾ ਹੈ। ਨਾਨਕ ਕੋ ਗੁਰ ਪੂਰਾ ਭੇਟਿਓ। ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਜੀ, ਗੁਰੂ ਨਾਨਕ ਮਹਾਰਾਜ ਜੀ ਸਨਮੁਖ ਰੱਖ ਕੇ ਆਖਦੇ ਹਨ, ਇਹ ਜਿਹੜੀ ਕਿਰਪਾ ਹੈ ਪੂਰੇ ਗੁਰੂ ਨੇ ਕੀਤੀ ਹੈ, ਪੂਰੇ ਗੁਰੂ ਦੀ ਮਿਹਰ ਹੋਈ ਹੈ। ਜਿੰਨੇ ਸੀ ਸਗਲੇ ਦੁੱਖ ਵਿਨਾਸੇ, ਜਿਹੜੇ ਦੁੱਖ ਸੀਗੇ ਮੋਹ ਜਾਲ ਦੇ, ਵਿਸ਼ੇ ਵਿਕਾਰਾਂ ਦੇ, ਸੰਸਾਰ ਦੀ ਪਕੜ ਦੇ, ਸੰਸਾਰ ਦੇ ਮੋਹ ਜਾਲ ਦੇ, ਇਹ ਸਾਰੇ ਦੂਰ ਹੋ ਗਏ। ਇਹ ਗੁਰ ਕਿਰਪਾ ਗੁਰੂ ਸਾਹਿਬ ਨੇ ਕੀਤੀ, ਗੁਰੂ ਨੇ ਕੀਤੀ। ਗੁਰੂ ਨਾਨਕ ਮਹਾਰਾਜ ਦੀ ਕਿਰਪਾ ਦੁਆਰਾ ਸਾਰੇ ਦੁੱਖਾਂ ਦਾ ਨਾਸ ਹੋ ਗਿਆ, ਖਾਤਮਾ ਹੋ ਗਿਆ। ਇਹ ਕਿਰਪਾ ਗੁਰੂ ਸਾਹਿਬ ਨੇ ਕੀਤੀ। ਇਸ ਕਰਕੇ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਜੀ ਆਪਣੇ ਮੁੱਖ ਵਾਕ ਰਾਹੀਂ ਫਰਮਾਉਂਦੇ ਹਨ, ਸਾਨੂੰ ਸੋਝੀ ਦਿੰਦੇ ਹਨ, ਪਰਮਾਤਮਾ ਦੇ ਨਾਮ ਨਾਲ ਜੁੜ ਕੇ, ਪਰਮੇਸ਼ਰ ਨਾਲ ਮਿਲਾਪ ਕਰਕੇ ਸਭ ਤੋਂ ਵੱਡਾ ਕਾਰਜ ਰਾਸ ਕਰ ਲੈਣਾ, ਇਹੀ ਸਿੱਖ ਦੀ ਵੱਡੀ ਅਵਸਥਾ ਹੈ। ਸੋ ਆਓ ਪਿਛਲੀਆਂ ਪੰਕਤੀਆਂ ਪੜ੍ਹ ਕੇ ਆਪਾਂ ਸਮਾਪਤੀ ਕਰੀਏ। ਵੱਡੀ ਵਡਿਆਈ ਅਚਰਜ ਸੋਭਾ ਕਾਰਜ ਆਇਆ ਰਾਸੇ, ਨਾਨਕ ਕੋ ਗੁਰ ਪੂਰਾ ਭੇਟਿਓ ਸਗਲੇ ਦੁਖ ਵਿਨਾਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।